ਹੋ।
Thank you.
31 ਸਾਲ ਦਾ ਸਫ਼ਰ ਹੈ, ਨੋ ਡਾਊਟ ਕਿ ਅਰਸੇ ਤਾਂ ਬੜੇ ਬੀਤੇ ਹੈ ਭਾਜੀ, ਪਰ ਸੁਭਾਵਿਕ ਹੈ ਕਿ ਸਟਰਗਲ ਵਾਲਾ ਦੌਰ ਜਿਹੜਾ ਹੁੰਦਾ ਉਹ ਉਹਲੇ ਹੀ ਰਹਿ ਜਾਂਦਾ, ਤੇ ਜਦੋਂ ਬੰਦਾ ਹਿੱਟ ਹੋ ਜਾਂਦਾ ਕਹਿੰਦਾ ਵੀ ਉਹ ਵੇਲਾ ਯਾਰ ਰਾਤੋਂ ਰਾਤ ਹੀ ਸਟਾਰ ਬਣ ਗਿਆ।
ਪਹਿਲਾ ਹੀ ਗਾਣਾ ਉਹਦਾ ਹਿੱਟ ਹੋ ਗਿਆ।
ਤਾਂ ਇਹ ਸਫ਼ਰ ਨੂੰ Nachhatar Gill ਜਦੋਂ ਰਾਤ ਬਰਾਤੇ ਬੈਠਦੇ ਹੋ, ਕਹਿੰਦੇ ਜਦੋਂ ਸਫਲਤਾ ਪੈਰ ਚੁੰਮਦੀ ਹੈ ਤਾਂ ਬੰਦਾ ਆਪਦੇ ਅਤੀਤ ਨੂੰ ਯਾਦ ਪੱਕਾ ਕਰਦਾ ਹੈ। ਤੁਸੀਂ ਇਸ ਸਮੇਂ ਨੂੰ ਕਿਵੇਂ ਮਹਿਸੂਸ ਕਰ ਰਹੇ ਹੋ?
ਵੈਸੇ ਤਾਂ ਹੁਣ ਤੇ ਬਹੁਤ ਖੁਸ਼ ਹਾਂ, ਲੇਕਿਨ ਜਦੋਂ 92 ਚ ਸ਼ੁਰੂ ਕੀਤਾ ਸੀ, 89 'ਚ ਮੈਂ ਕਾਲਜ ਕੰਪਲੀਟ ਕੀਤਾ। ਉਸ ਤੋਂ ਬਾਅਦ ਮੈਂ ਤੇ ਗੁਰਮਿੰਦਰ ਕੈਂਡੋਵਾਲ ਮੇਰੇ ਸਾਥੀ, ਅਸੀਂ ਦੋਵੇਂ ਬਸ ਉਹ ਗੀਤ ਲਿਖਦਾ ਸੀ ਤੇ ਮੇਲਿਆਂ 'ਚ ਸ਼ਮੂਲੀਅਤ ਹੁੰਦੀ ਸੀ ਕਿ ਅੱਜ ਕੱਲ੍ਹ ਤਾਂ ਤੁਹਾਡੇ ਕੋਲ ਨੈੱਟ ਦਾ ਜ਼ਮਾਨਾ, ਤੁਸੀਂ ਗਾਣੇ ਬਣਾ ਕੇ ਨਾ ਚਾੜ੍ਹ ਦਿੰਦੇ ਆ, ਤੇ ਉਦੋਂ ਮੇਲਿਆਂ 'ਚ ਜਾ ਕੇ ਮਿੰਨਤਾਂ ਮੁੰਨਤਾਂ ਕਰਦੇ ਹੁੰਦੇ ਸੀ, ਸਾਨੂੰ ਵੀ ਇੱਕ ਗਾਣੇ ਦਾ ਟਾਈਮ ਦੇ ਦਿਓ ਨਾ।
ਬੜਾ ਕੁਛ ਆ ਗਿਆ।
92 'ਚ, ਚਲੋ 94 'ਚ ਇੱਕ ਐਲਬਮ ਕੀਤੀ, ਉਹ ਸੁਪਰ ਫਲਾਪ ਗਈ, ਕਿਉਂਕਿ ਉਦੋਂ ਦੂਰਦਰਸ਼ਨ 'ਤੇ ਜੇ ਗਾਣਾ ਲੱਗ ਜਾਂਦਾ ਸੀ ਤੇ ਹਿੱਟ ਹੋ ਜਾਂਦਾ ਸੀ ਬੰਦਾ, ਰਾਤੋਂ ਰਾਤ ਸਟਾਰ ਬਣਦਾ ਸੀ, ਲੇਕਿਨ ਉਹਦੇ ਲਈ ਤੁਹਾਨੂੰ ਰੇਡੀਓ ਪਾਸ ਕਰਨਾ ਜ਼ਰੂਰੀ ਹੁੰਦਾ ਸੀ।
ਹਾਂ, ਬਿਲਕੁਲ ਸਹੀ ਗੱਲ ਹੈ।
ਹਾਂ, ਤੇ ਉਹ ਰੇਡੀਓ ਪਾਸ ਕੀਤਾ ਨਹੀਂ ਸੀ। ਫਿਰ ਉਹ 94 ਵਾਲੀ ਐਲਬਮ ਗਈ, ਛੋਟੀ ਕੰਪਨੀ ਸੀ। 95 'ਚ ਇੱਕ ਐਲਬਮ ਕੀਤੀ ਸੁਰਿੰਦਰ ਬੱਚਨ ਸਾਹਿਬ ਨਾਲ, ਉਹ ਵੀ ਇੱਦਾਂ ਹੀ ਗਈ। ਫਿਰ 97 'ਚ ਇੱਕ ਐਲਬਮ ਕਿਸੇ ਹੋਰ ਦੀ ਦੁਬਾਰਾ ਡੱਬ ਕੀਤੀ ਕਿਸੇ ਕੰਪਨੀ ਲਈ, ਉਹ ਵੀ ਨਹੀਂ ਚੱਲੀ। ਫਿਰ ਛੱਡ ਛਡਾ ਕੇ ਫਿਰ ਮੈਂ ਵਾਜੇ ਨੂੰ ਮੈਂ ਕਿਹਾ ਵੀ ਹੁਣ ਧੂਫ ਧੂਫ ਦਈਏ ਤੇ ਮੱਥਾ ਟੇਕ ਦਈਏ ਤੇ ਕੰਮ ਨਛੱਤਰ ਸਿਆਂ ਚੱਲਣਾ ਨਹੀਂ, ਕਿਉਂਕਿ 95 'ਚ ਵਿਆਹ ਵੀ ਹੋ ਗਿਆ ਸੀ, ਉਹ ਵੀ ਖਰਚੇ ਜਿਹੜੇ ਸੀਗੇ, ਫਿਰ ਤੁਹਾਨੂੰ ਹੈ ਨਾ ਜ਼ਿੰਦਗੀ 'ਚ ਜ਼ਿੰਮੇਵਾਰੀਆਂ ਵੱਧ ਜਾਂਦੀਆਂ ਨਾ।
ਜ਼ਿੰਮੇਵਾਰੀਆਂ ਵੀ ਪੈ ਗਈਆਂ।
ਸੋ 98 'ਚ ਬਾਹਰ ਚੱਲਿਆ, ਮੈਂ ਕਿਹਾ ਚਲੋ ਦੇਖਦੇ ਇਟਲੀ ਦੇ ਪੇਪਰ। ਉਦੋਂ ਮਿੱਤਰ ਕਹਿੰਦੇ ਹੁੰਦੇ ਸੀ ਨਾ, ਇਟਲੀ ਦੇ ਪੇਪਰ ਖੁੱਲ੍ਹੇ ਹੋ, ਚਲੋ ਚੱਲੀਏ, ਹੈ ਨਾ।
ਅੱਛਾ,
ਤੇ ਉਹ ਇਟਲੀ ਵੱਲ ਬਹੀਰਾਂ ਘੱਤਤੀਆਂ ਬਾਇਆ ਮਾਸਕੋ,
ਮਤਲਬ ਫੈਡ ਅਪ ਹੋ ਕੇ ਤੇ ਬਾਹਰ ਨੂੰ ਤੁਰ ਚੱਲੇ ਸੀ।
ਬਾਹਰ ਨੂੰ ਤੁਰ ਚੱਲੇ ਸੀ।
ਅੱਛਾ।
ਤੇ ਉਹ ਵੀ ਪਰਮਾਤਮਾ ਨੂੰ ਮਨਜ਼ੂਰ ਨਹੀਂ ਸੀਗਾ ਨਾ। ਪਹਿਲਾਂ ਮਾਸਕੋ ਗਏ, ਮਾਸਕੋ ਰਹੇ ਹਫ਼ਤਾ 10 ਦਿਨ, ਤੇ ਅਗਸਤ ਦਾ ਸ਼ਾਇਦ ਟਾਈਮ ਸੀਗਾ ਨਾ, ਤੇ ਉਸ ਜੁਲਾਈ ਦਾ। ਉਸ ਤੋਂ ਬਾਅਦ ਫਿਰ ਕੀਵ, ਜਿੱਥੇ ਹੁਣ ਬੜਾ ਜੰਗ ਨੇ ਬੜੀ ਤਬਾਹੀ ਮਚਾਈ ਹੈ ਨਾ, ਤੇ ਕੀਵ ਰਹੇ 30 ਦਿਨ।
ਜੀ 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 ਜੀ। ਹਾਂ
ਫਿਰ ਇੱਥੋਂ ਏਜੰਟ ਸਾਡੇ ਮਿੱਤਰਾਂ ਨੇ ਫੜਿਆ, ਧੌਣ 'ਤੇ ਗੋਡਾ ਰੱਖਿਆ ਕਿ ਭਾਈ ਬੰਦੇ ਨੂੰ ਵਾਪਸ ਬੁਲਾ ਇਹਨੂੰ, ਉੱਥੇ ਅੱਗੇ ਵਾਲਾ ਤਾਂ ਜਿਹੜੀ ਗੇਮ ਹੈਗੀ ਆ ਉਹ ਬੰਦ ਹੋ ਗਈ ਆ।
ਹਾਂ। ਅੱਛਾ।
40 ਦਿਨ ਬਾਅਦ ਮੈਂ ਫਿਰ ਵਾਪਸ ਆ ਗਿਆ। ਫਿਰ ਸਟਰਗਲ ਦਾ ਦੌਰ ਸ਼ੁਰੂ ਹੋਇਆ। ਫਿਰ 2001 'ਚ ਮੈਂ ਮਿਲਿਆ ਰੁਪਿੰਦਰ ਰੂਬੀ ਭਾਜੀ ਨੂੰ ਨਾ ਅੰਮ੍ਰਿਤਸਰ, ਗੁਰਮੀਤ ਭਾਜੀ ਨੂੰ ਮਿਲਿਆ ਉੱਥੇ, ਹੈ ਨਾ। ਉਸ ਤੋਂ ਪਹਿਲਾਂ ਇਹ ਐਲਬਮ ਜਿਹੜੀ ਸੀ ਉਹ ਕਿੱਟੂ ਭਾਜੀ ਨੇ ਕਰਨੀ ਸੀਗੀ, ਜਿਹੜੀ 2002 ਵਾਲੀ ਆ।
ਅੱਛਾ।
ਬਟ ਫਿਰ ਅਸੀਂ ਕਹਿੰਦਾ ਅਜਮਾ ਲਈਏ ਯਾਰ, ਗੁਰਮੀਤ ਮੇਰੇ ਕਾਫੀ ਜਿਹੜੇ ਹੈਗੇ ਪ੍ਰੋਜੈਕਟ ਕਰਦਾ ਰੂਬੀ ਭਾਜੀ ਫਾਈਨ ਟੱਚ ਵਾਲੇ ਕਹਿੰਦੇ। ਮੈਂ ਉੱਥੇ ਜਾ ਕੇ, ਮੈਨੂੰ ਭਾਜੀ ਕਹਿੰਦੇ, ਉਦੋਂ ਲੈਂਡਲਾਈਨ ਹੁੰਦੇ ਸੀ, ਮੋਬਾਈਲ 'ਤੇ ਹੁੰਦੇ ਨਹੀਂ ਸੀ, ਕਹਿੰਦੇ ਉਹ ਗੁਰਮੀਤ ਭਾਜੀ ਦੇ ਸਟੂਡੀਓ ਚਲ ਜਾ ਤੇ ਸੁਣਾਈ ਉਹਨੂੰ ਜਾ ਕੇ, ਹੈ ਨਾ। ਬਾਜਾ ਬੂਜਾ ਮੈਂ ਠੀਕ ਵਜਾ ਲੈਂਦਾ ਸੀ ਤੇ ਗਾ ਵੀ ਠੀਕ ਲੈਂਦਾ ਸੀ। ਮੈਂ ਜਦੋਂ ਗੁਰਮੀਤ ਭਾਜੀ, ਇਹਨੂੰ ਰਿਕਾਰਡ ਕਰ ਲਾ, ਬੜਾ ਅੱਛਾ ਗਾਉਂਦਾ ਈ।
ਤੇ ਬਸ ਉਹਨਾਂ ਨੇ ਫਿਰ ਮੈਨੂੰ, ਅਸੀਂ ਫਿਰ ਮੈਟਰ ਕਰਨਾ ਸ਼ੁਰੂ ਕੀਤਾ। 2001 ਚ ਫਿਰ ਉਹ ਐਲਬਮ ਅਸੀਂ ਰਿਕਾਰਡ ਕੀਤੀ ਸੀ, ਲੇਕਿਨ ਉਸ ਤੋਂ ਬਾਅਦ ਫਿਰ ਅਸੀਂ ਉਹਦਾ ਵੀਡੀਓ ਬੰਬੇ ਜਾ ਕੇ, ਬਾਈ ਚਾਂਸ ਰਿੰਪੀ ਪ੍ਰਿੰਸ ਉੱਥੇ ਗਏ ਹੋਏ ਸੀ, ਗਾਣੇ ਬਣਾਏ ਤੇ ਉਸ ਤੋਂ ਬਾਅਦ ਰਿੰਪੀ ਪ੍ਰਿੰਸ ਨੂੰ ਇੱਕ ਗਾਣਾ ਸੁਣਾਇਆ, ਉਹਨੂੰ ਬੜਾ ਪਸੰਦ ਆਇਆ। ਫਿਰ ਉਹਦੀ ਵੀਡੀਓ ਕੀਤੀ। ਫਿਰ ਉਹ ਜਦੋਂ ਪਹਿਲਾ ਟੀਜ਼ਰ ਚੱਲਿਆ ਨਾ ਦੂਰਦਰਸ਼ਨ ਤੇ, ਦਿਲ ਦਿੱਤਾ ਨਹੀਂ ਸੀ ਠੋਕਰਾਂ ਲਵਾਉਣ ਵਾਸਤੇ, ਫਿਰ ਉਹ ਰਾਤੋਂ ਰਾਤ ਐਸੀ ਕਿੰਨੇ ਸਾਲ ਦੀ ਸਟਰਗਲ ਸੀਗੀ, ਮਤਲਬ ਰਾਤ 10 ਸਾਲ ਦੀ ਰਾਤ ਸੀ ਮੇਰੇ ਲਈ।
ਉਹ ਪਲ ਮੈਨੂੰ ਯਾਦ ਕਰਕੇ ਦੱਸਿਓ ਮਾੜਾ ਜਿਹਾ, ਜਦੋਂ ਵੀ ਡਿਮਾਂਡ ਆਉਣ ਲੱਗ ਪਈ ਵੀ ਵਾਹ ਜੀ ਵਾਹ, ਬੜਾ ਵਧੀਆ ਗਾਣਾ ਆ ਗਿਆ। ਕੀ ਪਲ ਸੀ, ਕਿਹਦੀ ਕਾਲ ਆਉਂਦੀ ਹੈ, ਕਿਵੇਂ ਪਤਾ ਲੱਗਦਾ ਤੁਹਾਨੂੰ?
ਬਸ ਤੁਹਾਨੂੰ ਲੈਂਡਲਾਈਨ, ਖੈਰ ਮੈਂ ਆਫਿਸ ਤਾਂ ਮੇਰਾ ਪਹਿਲਾਂ ਹੀ ਹੈਗਾ ਸੀ ਇੱਥੇ ਫਗਵਾੜੇ ਨਾ, ਆਫਿਸ ਵਾਲਾ ਨੰਬਰ ਕੈਸਟ ਦੇ ਉੱਤੇ ਦਿੱਤਾ ਸੀ। ਰਾਤ ਨੂੰ ਜਦੋਂ ਉਹ ਐਲਬਮ ਦੀ ਜਦੋਂ ਉਹ ਟੀਜ਼ਰ ਚੱਲਿਆ ਨਾ, ਉਹਦੇ ਤੇ ਮੇਰਾ ਨੰਬਰ ਦਿੱਤਾ ਹੋਇਆ ਸੀ।
ਅੱਛਾ।
ਬਸ ਫਿਰ ਸਵੇਰ ਤੋਂ ਦੇ ਕਾਲਾਂ ਨਾ, ਬੜੀਆਂ ਵਧਾਈਆਂ ਦੀਆਂ। ਮੇਰੇ ਜਿੰਨੇ ਮਿੱਤਰ ਵੀ ਸੀਗੇ ਉਹਨਾਂ ਨੇ ਵੀ, ਸਭ ਨੇ ਕਹਿੰਦੇ, ਫਿਰ ਉਹਨਾਂ ਨੇ ਕਿਹਾ ਕਿ ਮੋਟਾ ਜਿਹਾ ਮੁੰਡਾ ਹੈ ਯਾਰ, ਬੜਾ ਅੱਛਾ ਉਹਦਾ ਗਾਣਾ ਆਇਆ ਨਾ।
ਹਾਂ, ਤੁਸੀਂ ਹੈਲਦੀ ਸੀ ਪੂਰੇ ਉਦੋਂ।
ਇੱਕ ਕੁਆਂਟਲ 3 ਕਿੱਲੋ ਵਜ਼ਨ ਸੀ।
ਤੁਹਾਨੂੰ ਕਈਆਂ ਨੇ ਐਵੇਂ ਕਿਹਾ ਹੋਣਾ ਵੀ ਕਬੱਡੀ ਕੁੱਡੀ ਵੀ ਖੇਡਦੇ ਰਹੇ ਆ।
ਮੈਂ ਖੇਡਿਆ ਕਬੱਡੀ ਬਹੁਤ। ਹਾਂ ਹਾਂ, ਮੈਂ ਕਬੱਡੀ ਖੇਡਿਆ ਬਹੁਤ।
ਅੱਛਾ, ਤੁਸੀਂ ਤਾਂ ਸਪੋਰਟਸਮੈਨ ਸੀ ਬੇਸਿਕਲੀ।
ਤੇ ਉਸ ਤੋਂ ਬਾਅਦ ਫਿਰ ਰਾਤੋਂ ਰਾਤ ਫਿਰ ਇੱਕ ਦੂਰਦਰਸ਼ਨ ਤੇ ਇੱਕ ਪ੍ਰੋਗਰਾਮ ਚੱਲਦਾ ਹੁੰਦਾ ਸੀ ਬਲੀਨਾ ਸਾਹਿਬ ਦਾ, ਪੂਰੇ ਪਰਿਵਾਰ ਦੀ ਇੰਟਰਵਿਊ ਕਰਦੇ ਹੁੰਦੇ ਸੀ।
ਅੱਛਾ। ਅੱਛਾ ਜੀ।
ਉਹ ਜਦੋਂ ਇੰਟਰਵਿਊ ਆਈ ਨਾ, ਉਸ ਤੋਂ ਬਾਅਦ ਫਿਰ ਪ੍ਰੋਗਰਾਮਾਂ ਦੀ ਐਸੀ ਝੜੀ ਲੱਗੀ। ਫਿਰ ਮਤਲਬ ਗੱਡੀ ਤੇ ਸਾਊਂਡ ਵੀ ਹਮੇਸ਼ਾ ਲੱਦੀ ਹੁੰਦੀ ਸੀ, ਲਾਹੁੰਦੇ ਨਹੀਂ ਸੀ ਸਾਊਂਡ ਵਾਲੇ, ਤੇ ਮਿਊਜ਼ੀਸ਼ੀਅਨਾਂ ਵਾਲੀ ਗੱਡੀ ਤੇ ਮਿਊਜ਼ੀਸ਼ੀਅਨਾਂ ਦਾ ਜਿਹੜੇ ਸਾਜ਼ ਹੈ ਉਹ ਵੀ ਲੱਦੇ ਹੀ ਹੁੰਦੇ ਸੀ ਉਹ ਸੀਜ਼ਨ 'ਚ।
ਤੁਸੀਂ ਤਾਂ ਫਿਰ ਉਹ ਚਿੱਠੀਆਂ ਵਾਲਾ ਦੌਰ ਵੀ ਹੰਢਾਇਆ ਹੋਣਾ ਵੀ ਜਿਹੜੇ ਚਾਹਣ ਵਾਲੇ ਉਹ ਚਿੱਠੀ ਪਾਉਂਦੇ ਸੀ ਕਲਾਕਾਰਾਂ ਨੂੰ।
ਹਾਂ।
ਤੁਹਾਨੂੰ ਆਉਂਦੀਆਂ ਨਹੀਂ?
ਲੇਕਿਨ ਉਦੋਂ ਜਦੋਂ ਮੈਂ ਹਿੱਟ ਹੋਇਆ ਉਦੋਂ ਮੋਬਾਈਲ ਦਾ ਜ਼ਮਾਨਾ ਆ ਗਿਆ ਸੀ, ਲੇਕਿਨ ਇਨਕਮਿੰਗ ਆਊਟਗੋਇੰਗ ਹੈ ਮਹਿੰਗੀ ਸੀ, ਹਨਾ।
ਦੋ ਦੀ ਗੱਲ ਉਹ ਤਾਂ ਉਦੋਂ ਮੋਬਾਈਲ ਦਾ ਜ਼ਮਾਨਾ ਆ ਗਿਆ। ਮਹਿੰਗੀ ਸੀ।
ਉਦੋਂ ਕਈ ਫਿਰ ਮਿਸ ਕਾਲ ਕਰਕੇ ਵੀ ਛੱਡ ਦਿੰਦੇ ਹੁੰਦੇ ਸੀ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।